ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਗੁਰੂ ਰੂਪੀ ਸਾਧ ਸੰਗਤ ਜੀਓ, ਸ੍ਰੀ ਗੁਰੂ ਰਵਿਦਾਸ ਸਭਾ ਪਿੰਡ ਖਡਿਆਲਾ ਸੈਣੀਆਂ ਅਤੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਫਾਊਂਡੇਸ਼ਨ ਕਲੱਬ ਖਡਿਆਲਾ ਸੈਣੀਆਂ ਅਤੇ ਸਮੂਹ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ 14ਵਾਂ ਮਹਾਨ ਸੰਤ ਸੰਮੇਲਨ ਅੰਮ੍ਰਿਤ ਬਾਣੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਛਤਰ ਛਾਇਆ ਹੇਠ ਅਤੇ ਧੰਨ ਧੰਨ ਡੇਰਾ 108 ਸੰਤ ਸਰਵਣਦਾਸ ਮਹਾਰਾਜ ਜੀ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਸੰਤ ਮਹਾਰਾਜ ਜੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਸਹਿਯੋਗ ਸਰਪ੍ਰਸਤੀ ਹੇਠ ਕਰਵਾਇਆ ਗਿਆ। ਇਸ ਸਬੰਧ ਦੇ ਵਿੱਚ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਜਪਾ ਜਾਪ ਅੰਮ੍ਰਿਤ ਵੇਲੇ ਤੋਂ ਆਰੰਭ ਹੋਏ, ਫਿਰ ਸੰਪੂਰਨਤਾ ਹੋਈ, ਆਰਤੀ ਅਤੇ ਸ਼ੁਕਰਾਨੇ ਦੇ ਸ਼ਬਦ ਹੋਏ, ਫਿਰ ਸਰਬੱਤ ਦੇ ਭਲੇ ਹੇਤੂ ਅਰਦਾਸ ਹੋਈ ਅਤੇ ਵਿਧੀਵਤ ਪੂਰਵਕ ਕੀਰਤਨ ਅਤੇ ਸੰਤ ਪ੍ਰਵਚਨ ਜਿਹੜੇ ਸ਼ੁਰੂ ਹੋਏ। ਸਾਧ ਸੰਗਤ ਜੀਓ, ਇਸ ਸੰਤ ਸੰਮੇਲਨ ਵਿੱਚ ਸੰਤ ਮਹਾਰਾਜ ਜੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ, ਸੰਤ ਮਨਦੀਪ ਦਾਸ ਜੀ ਜੋ ਕਿ ਸੰਤ ਮਹਾਰਾਜ ਜੀ ਸੰਤ ਨਿਰੰਜਨ ਦਾਸ ਮਹਾਰਾਜ ਦੇ ਆਦੇਸ਼ਾਂ ਅਨੁਸਾਰ ਸ੍ਰੀ ਗੁਰੂ ਰਵਿਦਾਸ ਧਾਰਮ ਸਥਾਨ ਸਿਰਸਗੜ੍ਹ ਹਰਿਆਣਾ ਵਿਖੇ ਸੇਵਾ ਕਰਦੇ ਨੇ। ਇਸ ਦੇ ਨਾਲ ਹੀ ਸੰਤ ਲਖਵਿੰਦਰ ਦਾਸ ਜੀ ਗੁਰੂ ਰਵਿਦਾਸ ਆਸ਼ਰਮ ਕੜਿਆਣਾ, ਸੰਤ ਲੇਖਰਾਜ ਜੀ ਨੂਰਪੁਰ, ਸੰਤ ਮਹਾਰਾਜ ਸੰਤ ਪ੍ਰੀਤਮ ਦਾਸ ਜੀ ਸੰਗਤਪੁਰ ਝੁੰਮਾ ਵਾਲੀ ਸਰਕਾਰ, ਸੰਤ ਸੁਖਵਿੰਦਰ ਦਾਸ ਜੀ ਡੇਰਾ ਢੱਡੇ, ਸੰਤ ਮਹਾਰਾਜ ਜੀ ਸੰਤ ਅਸ਼ੋਕ ਦਾਸ ਜੀ ਚੱਕਰਵਰਤੀ, ਇਸੇ ਤਰ੍ਹਾਂ ਡੇਰੇ ਦੇ ਨਾਲ ਸੰਤ ਮਹਾਪੁਰਸ਼ ਹੋਰ ਪਹੁੰਚੇ। ਤਾਂ ਸਾਧ ਸੰਗਤ ਜੀ, ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਵਿਦੇਸ਼ ਯਾਤਰਾ ਤੇ ਨੇ, ਉਹਨਾਂ ਦੀ ਪ੍ਰਬੰਧਕ ਕਮੇਟੀ ਇੱਥੇ ਪਹੁੰਚੀ ਤੇ ਸੰਤ ਜਨ ਪਧਾਰੇ। ਸਾਧ ਸੰਗਤ ਜੀਓ, ਮਹਾਰਾਜ ਦੇ ਨਾਲ ਸੇਵਾਦਾਰ ਸ਼੍ਰੀਮਾਨ ਦਵਿੰਦਰ ਦਾਸ ਜੀ, ਸ਼੍ਰੀਮਾਨ ਕੈਲਾਸ਼ ਜੀ ਅਤੇ ਮਹਾਰਾਜ ਦੇ ਸੁਰੱਖਿਆ ਕਰਮਚਾਰੀ ਪਹੁੰਚੇ ਤੇ ਕੀਰਤਨ ਦੇ ਵਿੱਚ ਭਾਈ ਅਸ਼ੋਕ ਜੀ, ਉਹਨਾਂ ਨੇ ਕੀਰਤਨ ਕੀਤਾ। ਉਸ ਤੋਂ ਬਾਅਦ ਭਾਈ ਹਰਪਾਲ ਸਿੰਘ ਜੀ ਬਿਰਦੀ, ਉਹਨਾਂ ਨੇ ਰਸ ਭਿੰਨਾ ਕੀਰਤਨ ਕੀਤਾ। ਫਿਰ ਸ਼੍ਰੀਮਾਨ ਗੁਰਮੁਖ ਦਾਸ ਜੀ ਪਿੰਡ ਸਿਆਰ ਹਾਜੀਪੁਰ, ਉਹਨਾਂ ਨੇ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਸੰਤ ਮਹਾਰਾਜ ਜੀ ਸੰਤ ਪ੍ਰੀਤਮ ਦਾਸ ਜੀ, ਸੰਤ ਲੇਖਰਾਜ ਜੀ, ਸੰਤ ਮਹਾਰਾਜ ਸੰਤ ਮਨਦੀਪ ਦਾਸ ਜੀ ਅਤੇ ਸੰਤ ਮਹਾਰਾਜ ਅਸ਼ੋਕ ਚੱਕਰਵਰਤੀ ਜੀ ਤੇ ਲਖਵਿੰਦਰ ਦਾਸ ਜੀ, ਉਹਨਾਂ ਨੇ ਸੰਗਤਾਂ ਨੂੰ ਪ੍ਰਵਚਨਾਂ ਨਾਲ ਨਿਹਾਲ ਕੀਤਾ। ਸੰਤ ਲੇਖਰਾਜ ਜੀ ਤੇ ਸ਼੍ਰੀਮਾਨ ਦਵਿੰਦਰ ਦਾਸ ਜੀ ਨੇ ਆਪਣੇ ਪ੍ਰਵਚਨਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਪ੍ਰਬੰਧਕ ਕਮੇਟੀ ਵੱਲੋਂ ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੂੰ ਕੀਰਤਨ ਭੇਟਾ ਅਤੇ ਸਨਮਾਨ ਜਿਹੜਾ ਹੈ ਉਹ ਮਹਾਰਾਜ ਦਾ ਕੀਤਾ ਗਿਆ, ਸੰਤਾਂ ਮਹਾਂਪੁਰਸ਼ਾਂ ਦਾ।
ਸੰਗਤਾਂ ਕਿੰਨੀਆਂ ਕੁ ਪਹੁੰਚੀਆਂ ਅੱਜ?
ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ, ਕਿਉਂਕਿ ਪ੍ਰਬੰਧਕ ਕਮੇਟੀ ਵੱਲੋਂ 200 ਤੋਂ ਵੱਧ ਪਿੰਡਾਂ ਨੂੰ ਜਿਹੜੇ ਸੱਦਾ ਪੱਤਰ ਦਿੱਤੇ ਗਏ, ਸੰਤ ਮਹਾਂਪੁਰਸ਼ ਪਹੁੰਚੇ ਤੇ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ। ਇਹ 5000 ਦਾ ਜਿਹੜਾ ਰਾਇਲ ਕਿੰਗ ਪੈਲਸ ਹੈ, ਉਹ ਛੋਟਾ ਪੈ ਗਿਆ। ਤਾਂ ਸਾਧ ਸੰਗਤ ਜੀ, ਉਹ ਸੰਗਤਾਂ ਸਾਥ ਸਾਥ ਹੋ ਕੇ ਬੈਠੀਆਂ ਤੇ ਸੰਗਤਾਂ ਨੂੰ ਚਾਹ ਪਕੌੜਿਆਂ ਦੇ ਲੰਗਰ ਤੇ ਗੁਰੂ ਘਰ ਦੇ ਲੰਗਰ ਜਿਹੜੇ ਆ,
ਪਹਿਲਾਂ ਇਹ ਸਮਾਗਮ ਪਿੰਡ ਵਿੱਚ ਹੁੰਦਾ ਸੀ, ਇਸ ਵਾਰ ਪੈਲਸ ਵਿੱਚ ਕੀਤਾ ਗਿਆ ਜੀ।
ਕਿਉਂਕਿ ਪਿਛਲੇ ਦਿਨੀਂ ਲਗਾਤਾਰ ਪੰਜਾਬ ਦੇ ਵਿੱਚ ਵਰਖਾ ਹੋਈ, ਜਿਸ ਦੇ ਨਾਲ ਹੜ੍ਹ ਆ ਗਏ। ਸੰਤ ਮਹਾਰਾਜ ਜੀ, ਸੰਤ ਨਿਰੰਜਨ ਦਾਸ ਮਹਾਰਾਜ ਜੀ ਨੇ ਲਗਾਤਾਰ ਅੱਜ ਤੱਕ ਗੱਡੀਆਂ ਭੇਜੀਆਂ, ਰਾਹਤ ਸਮੱਗਰੀ, ਲੰਗਰ, ਦਵਾਈਆਂ ਭੇਜੀਆਂ, ਸਾਰੇ ਪੰਜਾਬ ਦੇ ਵਿੱਚ ਭੇਜੀਆਂ। ਤੇ ਉਸ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ, ਬਰਸਾਤ ਦਾ ਮੌਸਮ ਸੀ, ਇਸ ਕਰਕੇ ਅੱਗੇ ਜਿਹੜਾ ਸੰਤ ਸੰਮੇਲਨ ਸੀਗਾ ਉਹ ਅਕਤੂਬਰ ਦੀ 10-12 ਤਰੀਕ ਨੂੰ ਹੁੰਦਾ ਸੀ। ਹੁਣ ਇੱਕ ਮਹੀਨਾ ਐਡਵਾਂਸ ਹੋ ਗਿਆ। ਇਹ ਹੜ੍ਹਾਂ ਨੂੰ ਤੇ ਵਰਖਾ ਨੂੰ ਮੁੱਖ ਰੱਖਦੇ ਹੋਏ ਇਹ ਪੈਲਸ ਜਿਹੜਾ ਉਹ ਬੁੱਕ ਕੀਤਾ ਗਿਆ ਤਾਂ ਕਿ ਸੰਗਤਾਂ ਨੂੰ ਕੋਈ ਬਾਰਿਸ਼ ਦੀ ਪਰੇਸ਼ਾਨੀ ਨਾ ਹੋਵੇ। ਇਸ ਕਰਕੇ ਰਾਇਲ ਕਿੰਗ ਪੈਲਸ ਜਿਹੜਾ ਹੈ ਉਹ ਪ੍ਰਬੰਧਕ ਕਮੇਟੀ ਨੂੰ ਇਹਨਾਂ ਦੇ ਮਾਲਕਾਂ ਵੱਲੋਂ ਬਹੁਤ ਹੀ ਸਸਤਾ, ਜਾਣੀ ਸੇਵਾ ਦੇ ਰੂਪ ਵਿੱਚ ਪ੍ਰਦਾਨ ਕੀਤਾ। ਅਸੀਂ ਰਾਇਲ ਕਿੰਗ ਪੈਲਸ ਦੇ ਪ੍ਰਬੰਧਕਾਂ ਦੇ ਵੀ ਬੜੇ ਧੰਨਵਾਦੀ ਹਾਂ। ਰਾਜਨੀਤਿਕ ਹਸਤੀਆਂ ਪਹੁੰਚੀਆਂ, ਸਮਾਜਿਕ, ਧਾਰਮਿਕ ਤੇ ਹੋਰ ਹਸਤੀਆਂ ਪਹੁੰਚੀਆਂ। ਉਹਨਾਂ ਦਾ ਇੱਥੇ ਪਹੁੰਚਣ ਤੇ ਦਾਸ master Somraj, gold medalist, state awardee, ਸਿੱਖਿਆ ਵਿਭਾਗ, ਜਿਨ੍ਹਾਂ ਨੂੰ ਪ੍ਰਬੰਧਕ ਕਮੇਟੀ ਨੇ ਸਟੇਜ ਸੈਕਟਰੀ ਦੀ ਜਿਹੜੀ ਆ ਉਹ ਸੇਵਾ ਬਖਸ਼ਿਸ਼ ਕੀਤੀ। ਮਹਾਰਾਜ ਦੇ, ਸੰਤ ਮਹਾਰਾਜ ਜੀ, ਸੰਤ ਨਿਰੰਜਨ ਦਾਸ ਮਹਾਰਾਜ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਦਾਸ ਨੇ ਨਿਭਾਈ। ਤੇ ਅਸੀਂ ਰੂਬੀ ਹਰ ਚੈਨਲ ਤੇ ਮੋਹਨ ਸਾਊਂਡ ਅਤੇ
ਆਰਪੀਐਨ।
ਆਰਪੀਐਨ ਚੈਨਲ ਦੇ ਅਸੀਂ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸੰਤ ਸੰਮੇਲਨ ਦੀ ਕਵਰੇਜ ਜਿਹੜੀ ਆ ਉਹ ਕੀਤੀ ਆ ਤੇ ਸੰਗਤਾਂ ਨੂੰ 206 ਤੋਂ ਵੱਧ ਦੇਸ਼ਾਂ ਵਿੱਚ ਦਿਖਾਇਆ ਤੇ ਦਿਖਾਉਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਆਪਾਂ ਸਤਿਗੁਰਾਂ ਦਾ ਜੈਕਾਰਾ ਬੁਲੰਦ ਕਰੀਏ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰ ਸੁਆਮੀ ਸਰਵਣ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।